ਜਦੋਂ ਪਠਾਨਕੋਟ ਤੇ ਹਮਲਾ ਹੋਇਆ, ਪਠਾਨਕੋਟ ਤੇ ਹਮਲਾ ਹੋਇਆ ਏਅਰਬੇਸ ਤੇ, ਤੇ ਮਿਲਟਰੀ ਆਈ, ਮੁਕਾਬਲਾ ਕੀਤਾ, ਉਹਨਾਂ ਨੂੰ ਮਾਰ ਦਿੱਤਾ ਗਿਆ। ਕੁਝ ਦਿਨਾਂ ਬਾਅਦ, ਹਮਲੇ ਤੋਂ ਡੇਢ ਮਹੀਨਾ ਦੋ ਮਹੀਨੇ ਬਾਅਦ ਚਿੱਠੀ ਮਿਲੀ ਇੱਕ ਮੈਨੂੰ ਕਿ ਜੀ ਪੰਜਾਬ ਸਾਨੂੰ ਸਾਢੇ ਸੱਤ ਕਰੋੜ ਰੁਪਈਆ ਪੇ ਕਰੇ ਕਿਉਂਕਿ ਅਸੀਂ ਤੁਹਾਡੇ ਵਾਸਤੇ ਮਿਲਟਰੀ ਭੇਜੀ ਸੀ। ਮੈਂ ਕਿਹਾ ਜੀ ਕਮਾਲ ਹੈ। ਮੈਂ ਸਾਧੂ ਸਿੰਘ ਜੀ ਨੂੰ ਨਾਲ ਲਿਆ, ਪ੍ਰੋਫੈਸਰ ਸਾਧੂ ਸਿੰਘ ਮੇਰੇ ਨਾਲ ਸੀ। ਅਸੀਂ ਰਾਜਨਾਥ ਜੀ ਕੋਲ ਗਏ, ਅਸੀਂ ਕਿਹਾ ਜੀ ਇੱਕ ਸਾਢੇ ਸੱਤ ਕਰੋੜ ਰੁਪਏ ਦੇ ਦਿੰਦੇ ਹਾਂ, ਸਾਡੇ ਐਮਪੀ ਲੈਡ ਚੋਂ ਕੱਟ ਲਿਓ, ਪਰ ਨਾਲ ਲਿਖ ਕੇ ਦੇ ਦਿਓ ਕਿ ਅਸੀਂ ਪੰਜਾਬ ਨੂੰ ਕਿਰਾਏ ਤੇ ਮਿਲਟਰੀ ਦਿੰਦੇ ਹਾਂ, ਪੰਜਾਬ ਹਿੱਸਾ ਨਹੀਂ ਹੈਗਾ ਦੇਸ਼ ਦਾ। ਸਭ ਤੋਂ ਪਹਿਲਾਂ ਬੰਦੂਕ ਦੀ ਗੋਲੀ ਸਾਡੀਆਂ ਛਾਤੀਆਂ ਤੇ ਵੱਜਦੀ ਹੈ ਕਿ ਪੰਜਾਬ ਨੇ ਮਤਲਬ ਇੰਡੀਆ ਤੋਂ, ਪੰਜਾਬ ਨੇ ਇੰਡੀਆ ਤੋਂ ਮਿਲਟਰੀ ਉਧਾਰੀ ਲਈ। ਫਿਰ ਮਾਫ ਕੀਤੇ ਜੀ ਉਹਨਾਂ ਨੇ, ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਗੱਲ ਵਧੂਗੀ। ਅਸੀਂ ਯਾਦ ਕਰਾਈਏ, ਮੁੜ ਕੇ ਸਾਡੇ ਤੇ ਕੋਈ ਕਸ਼ਟ ਪੈ ਜੇ, ਤੁਸੀਂ ਸਾਨੂੰ ਸਾਥੋਂ ਰੈਂਟ ਲਓ। ਇਦੋਂ ਵੱਡਾ ਹੋਰ ਕੀ ਮਾਰ ਹੋ ਸਕਦੀ ਹੈ ਜੀ?